ਇਸ ਵੇਲੇ ਦੀ ਖਬਰ ਤੁਹਾਨੂੰ ਚੰਡੀਗੜ੍ਹ ਦੇ ਸੁਖਨਾ ਲੇਕ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਸੁਖਨਾ ਲੇਕ ਦੇ ਨਜ਼ਦੀਕ ਦਰਖਤ ਦੇ ਉੱਤੇ ਸੱਤ ਫੁੱਟ ਦੇ ਅਜਗਰ ਦਾ ਰੈਸਕਿਊ ਕੀਤਾ ਗਿਆ। ਦੱਸ ਦਿੰਨੇ ਆ, ਸੁਖਨਾ ਲੇਕ ਤੇ ਲੋਕ ਘੁੰਮਣ ਵਾਸਤੇ ਆਏ ਸੀ, ਕਾਫੀ ਮੌਸਮ ਸੁਹਾਵਣਾ ਹੋ ਗਿਆ, ਜਿਸ ਤੋਂ ਬਾਅਦ ਜਾ ਕੇ ਦੱਸਦੇ ਨੇ ਕਿ ਸੁਖਨਾ ਲੇਕ ਦੇ ਬੈਕ ਸਾਈਡ ਜਿੱਥੇ ਕਿ ਕਾਫੀ ਟਰੈਕ ਜੋ ਸੈਰ ਕਰਨ ਵਾਸਤੇ ਬਣਿਆ ਹੋਇਆ, ਉਸ ਦੇ ਨਜ਼ਦੀਕ ਦਰਖਤ ਦੇ ਉੱਤੇ ਸੱਤ ਫੁੱਟ ਦਾ ਅਜਗਰ ਜਦੋਂ ਲੋਕਾਂ ਨੇ ਵੇਖਿਆ, ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਗਈ। ਤਾਂ ਨਜ਼ਦੀਕ ਲੋਕਾਂ ਵੱਲੋਂ ਜਾਣਕਾਰੀ ਵਣ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ ਗਈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਵੇਂ ਦੋ ਘੰਟੇ ਲੱਗ ਗਏ ਰੈਸਕਿਊ ਆਪਰੇਸ਼ਨ ਕਰਨ ਨੂੰ। ਤੁਸੀਂ ਦੇਖੋ ਕਿ ਅਜਗਰ ਨੂੰ ਫੜਿਆ ਗਿਆ। ਦੱਸ ਦਿੰਦੇ ਹਾਂ ਕਿ ਅੱਜ ਕੱਲ੍ਹ ਜਿਸ ਤਰੀਕੇ ਨਾਲ ਖਤਰਨਾਕ ਜਾਨਵਰ ਜੰਗਲਾਂ ਵਿੱਚ ਨਿਕਲ ਆਉਂਦੇ ਨੇ, ਕਈ ਵਾਰ ਸੱਪ ਜਾਂ ਫਿਰ ਹੋਰ ਜਾਨਵਰ ਜਾਂ ਫਿਰ ਅਜਗਰ ਇਸ ਤਰੀਕੇ ਨਾਲ ਨਿਕਲ ਪੈਂਦੇ, ਜਿਸ ਤੋਂ ਬਾਅਦ ਜਾ ਕੇ ਕਾਫੀ ਵਾਰ ਲੋਕਾਂ ਦਾ ਨੁਕਸਾਨ ਵੀ ਕਰ ਜਾਂਦੇ ਨੇ। ਤਾਂ ਇਸੇ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਅਜਗਰ ਜਦੋਂ ਰੈਸਕਿਊ ਕੀਤਾ ਗਿਆ ਤਾਂ ਇਸ ਨੂੰ ਫੜਿਆ, ਤਾਂ ਉਸ ਤੋਂ ਬਾਅਦ ਕਾਫੀ ਲੋਕਾਂ ਦੀ ਭੀੜ ਇਕੱਠੀ ਹੋ ਗਈ, ਵੇਖਣ ਵਾਲਿਆਂ ਦੀ ਵੀ, ਕਾਫੀ ਲੋਕ ਵੀਡੀਓ ਬਣਾਉਂਦੇ ਵੀ ਨਜ਼ਰ ਆਏ ਨੇ। ਤਾਂ ਇਸ ਮੌਕੇ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਪਹੁੰਚ ਗਏ ਸੀ ਤੇ ਨਾਲ ਦੀ ਨਾਲ ਤੁਸੀਂ ਦੇਖੋ ਕਿ ਵਣ ਵਿਭਾਗ ਦੇ ਅਧਿਕਾਰੀਆਂ ਦੀਆਂ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚੀਆਂ, ਤਾਂ ਇਹਨਾਂ ਵੱਲੋਂ ਇਸ ਅਜਗਰ ਨੂੰ ਜਿੰਦਾ ਫੜਿਆ ਗਿਆ। ਤਾਂ ਇਸ ਮੌਕੇ ਜਿਹੜੀ ਤੁਹਾਨੂੰ ਦੱਸ ਦਿੰਦੇ ਹਾਂ ਤਸਵੀਰ ਚੰਡੀਗੜ੍ਹ ਦੇ ਸੁਖਨਾ ਲੇਕ ਦੀ ਹੈ, ਜਿੱਥੇ ਕਿ ਤੁਸੀਂ ਦੇਖੋ ਕਿ ਲੋਕਾਂ ਸੈਲਫੀਆਂ ਵੀ ਕਰਵਾ ਰਹੇ ਨੇ। ਦੂਜੇ ਪਾਸੇ ਦੱਸ ਦਿੰਦੇ ਹਾਂ, ਅੱਜ ਕੱਲ੍ਹ ਬਰਸਾਤ ਦੇ ਮੌਸਮ ਦੇ ਵਿੱਚ ਜ਼ਰੂਰ ਧਿਆਨ ਨਾਲ ਚੱਲਿਆ ਕਰੋ। ਕਈ ਵਾਰ ਇਸ ਤਰੀਕੇ ਦੇ ਅਜਗਰ ਸੱਪ ਕਈ ਵਾਰ ਪੈਰ ਥੱਲੇ ਆ ਜਾਂਦੇ ਨੇ ਜਾਂ ਫਿਰ ਕਈ ਵਾਰ ਕਈ ਕਾਫੀ ਵੱਡਾ ਨੁਕਸਾਨ ਵੀ ਕਰ ਜਾਂਦੇ ਨੇ। ਕਈ ਜਾਨਵਰ ਵੀ ਜੰਗਲਾਂ ਦੇ ਵਿੱਚੋਂ ਬਾਹਰ ਨਿਕਲ ਆਉਂਦੇ ਨੇ। ਤਾਂ ਹਰ ਬੰਦੇ ਨੂੰ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਖਤਰਨਾਕ ਜਾਨਵਰ ਕਿਸੇ ਨਾ ਕਿਸੇ ਦਾ ਨੁਕਸਾਨ ਜ਼ਰੂਰ ਕਰ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਲੋਕਾਂ ਨੂੰ ਬੜਾ ਮੁਸ਼ਕਲ ਹੁੰਦਾ ਹੈ। ਤਾਂ ਇਸ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚ ਸਕੇ।